Guru Gobind Singh super thermal plant Rupnagar ਦੇ ਬਿਜਲੀ ਕਾਮਿਆਂ ਤੇ ਪੈਨਸ਼ਨਰਾਂ ਵੱਲੋਂ ਅੱਜ ਰਣਜੀਤ ਪਾਰਕ ਰੂਪਨਗਰ ਵਿਖੇ ਇਕੱਠੇ ਹੋ ਕੇ ਰੋਸ ਰੈਲੀ ਕੱਢੀ ਗਈ, ਜਿਸ ਤੋਂ ਬਾਅਦ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਨੇ ਪੰਜਾਬ ਸਰਕਾਰ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਤੇ ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰਨ ਦੇ ਵਿਰੋਧ 'ਚ ਅਰਥੀ ਫੂਕ ਮੁਜ਼ਾਹਰਾ ਵੀ ਕੀਤਾ। ਦੱਸਦੇ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਥੇਬੰਦੀ ਦੇ ਆਗੂ ਹਰਮੇਸ਼ ਸਿੰਘ ਧੀਮਾਨ ਨੇ ਦੱਸਿਆ ਕਿ ਪੰਜਾਬ ਦੀ ਜਨਤਾ ਨੂੰ ਤਰ੍ਹਾਂ ਤਰ੍ਹਾਂ ਦੀਆਂ ਗਰੰਟੀਆਂ ਦੇ ਕੇ ਸੱਤਾ ਵਿੱਚ ਆਈ ਆਪ ਸਰਕਾਰ ਵੱਲੋਂ ਉਹਨਾਂ ਗਰੰਟੀਆਂ ਨੂੰ ਪੂਰਾ ਕਰਨ ਦੀ ਬਜਾਏ ਹੁਣ ਸੱਤਾ ਸੁੱਖ ਭੋਗਿਆ ਜਾ ਰਿਹਾ, ਜਿਸ ਤੋਂ ਬਾਅਦ ਉਹਨਾਂ ਨੇ ਰੋਸ ਕੀਤਾ ਅਤੇ ਰੋਸ ਰੈਲੀ ਕੱਢੀ ਅਤੇ ਇਸੇ ਹੀ ਰੋਸ ਰੈਲੀ ਦੇ ਤਹਿਤ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ।
ਹਾਂਜੀ ਪ੍ਰਧਾਨ ਜੀ, ਤੁਸੀਂ ਇੱਥੇ ਡੀਸੀ ਦਫ਼ਤਰ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬ ਸਰਕਾਰ ਦੇ ਵਿਰੁੱਧ ਅੱਜ EMPLOYEES ਫੈਡਰੇਸ਼ਨ, ਕੰਟਰੈਕਟਰ ਕਰਮਚਾਰੀ ਯੂਨੀਅਨ ਤੇ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਵੱਲੋਂ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੋ ਸੱਤਾ ਦੇ ਵਿੱਚ ਇਹ ਕਹਿ ਕੇ ਆਈ ਸੀ ਵੀ ਹਰ ਕਿਸਮ ਦੇ ਜਿਹੜੇ ਕੱਚੇ ਮੁਲਾਜ਼ਮ ਅਸੀਂ ਪੱਕੇ ਕਰ ਦੇਣੇ ਆ, ਜਿਹੜਾ ਪਿਛਲੀਆਂ ਸਰਕਾਰਾਂ ਨਾਲ ਮੁਲਾਜ਼ਮਾਂ ਦਾ ਡੀਏ ਰੋਕਿਆ ਉਹ ਡੀਏ ਅਸੀਂ ਦੇ ਦੇਣਾ, ਜਿਹੜੀਆਂ ਪੇ ਕਮਿਸ਼ਨ ਦੀਆਂ ਤਰੁੱਟੀਆਂ ਉਹ ਸਾਰੀਆਂ ਅਸੀਂ ਦੂਰ ਕਰ ਦਾਂਗੇ। ਸੋ ਸਰਕਾਰ ਨੇ ਉਹਦੇ ਵਿੱਚ ਕੋਈ ਜਿਹੜਾ ਕੰਮ ਅਜੇ ਤੱਕ ਕੀਤਾ ਨਹੀਂ ਹੈ। ਔਰ ਹੁਣ ਸਰਕਾਰ ਕਹਿ ਰਹੀ ਆ ਕਿ ਜਿਹੜੇ ਦੋ ਲੱਖ ਮੁਲਾਜ਼ਮ ਪੰਜਾਬ ਦੇ ਵਿੱਚ ਕੰਮ ਕਰਦੇ ਆ, ਇਹਨਾਂ ਨੂੰ ਪੱਕੇ ਨਹੀਂ ਕੀਤੇ ਜਾ ਸਕਦਾ, ਸੁਪਰੀਮ ਕੋਰਟ ਅਲਾਉ ਨਹੀਂ ਕਰਦਾ। ਇਸ ਲਈ ਇਸ ਗੱਲ ਤੋਂ ਜਿਹੜੀ ਸਰਕਾਰ ਮੁੱਕਰ ਚੁੱਕੀ ਆ। ਔਰ ਇਸ ਤਰ੍ਹਾਂ ਡੀਏ ਜਿਹੜਾ ਉਹ ਪੱਚੀ ਦੇ ਵਿੱਚ ਬਿਲਕੁਲ ਵੀ ਡੀਏ ਜਿਹੜਾ ਮੁਲਾਜ਼ਮਾਂ ਨੂੰ ਦਿੱਤਾ ਨਹੀਂ ਗਿਆ। ਮੈਂ ਇਹ ਤੁਹਾਡੇ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ ਕਿ ਪੰਜਾਬ ਗੌਰਮੈਂਟ ਦੇ ਜਿੰਨੇ ਵੀ ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਨੂੰ ਨਾਲ ਦੇ ਸੂਬਿਆਂ ਨਾਲੋਂ ਔਰ ਸੈਂਟਰ ਨਾਲੋਂ ਸੋਲਾਂ ਪਰਸੈਂਟ ਡੀਏ ਜਿਹੜਾ ਘੱਟ ਮਿਲ ਰਿਹਾ। ਉਹਦਾ ਸਿੱਧਾ ਸਿੱਧਾ ਮਤਲਬ ਆ ਕਿ ਜੇ ਕਿਸੇ ਦੀ ਇੱਕ ਲੱਖ ਰੁਪਈਆ ਬੇਸਿਕ ਪੇ ਆ ਤਾਂ ਸੋਲਾਂ ਹਜ਼ਾਰ ਰੁਪਈਆ ਉਹ ਕਰਮਚਾਰੀ ਘੱਟ ਅੱਜ ਲੈ ਰਿਹਾ। ਔਰ ਇਸ ਤਰ੍ਹਾਂ ਹੀ ਜਿਹੜੇ ਪੈਨਸ਼ਨਰ ਆ, ਅਗਰ ਕਿਸੇ ਦੀ ਪੰਜਾਹ ਹਜ਼ਾਰ ਬੇਸਿਕ ਆ ਤਾਂ ਉਹਨੂੰ ਅੱਠ ਹਜ਼ਾਰ ਰੁਪਈਆ ਅੱਜ ਮਹੀਨੇ ਦਾ ਜਿਹੜਾ ਲਾਸ ਹੋ ਰਿਹਾ। ਇਹ ਹਜ਼ਾਰਾਂ ਕਰੋੜਾਂ ਦਾ ਜਿਹੜਾ ਲਾਸ ਆ, ਇਹ ਦੋਸਤੋ ਸਰਕਾਰ ਦੇ ਨਹੀਂ ਰਹੀ। ਜਿਹੜੇ ਸਾਡੇ ਸੋਲਾਂ ਦੇ ਵਿੱਚ ਪੇ ਕਮਿਸ਼ਨ ਨੇ ਦੇ ਜਿਹੜੇ ਏਰੀਅਰ ਉਹਦੀਆਂ ਤਰੁੱਟੀਆਂ ਦੂਰ ਕਰਨੀਆਂ ਸੀ, ਉਹਦੇ ਏਰੀਅਰ ਇਹ ਉਨੱਤੀ ਤੱਕ ਲੈ ਚੁੱਕੇ ਆ ਜਾ ਕੇ ਵੀ ਦੇਣਾ, ਔਰ ਉਹਦੇ ਵਿੱਚ ਵੀ ਕੋਈ ਇਹਨਾਂ ਦੀ ਜਿਹੜੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਤੇ ਜਿਹੜੀ ਛੱਬੀ ਦੇ ਵਿੱਚ ਸਾਡਾ ਨਵਾਂ ਜਿਹੜਾ ਪੇ ਕਮਿਸ਼ਨ ਲਾਗੂ ਹੋਣਾ, ਉਹਦੀ ਅਜੇ ਕੋਈ ਗੱਲਬਾਤ ਨਹੀਂ ਚੱਲ ਰਹੀ। ਸੋ ਇਸ ਲਈ ਮੁਲਾਜ਼ਮ ਬੜੇ ਔਖੇ ਆ ਇਹਨਾਂ ਤੋਂ, ਇਹਨਾਂ ਦੇ ਜਿਹੜੇ ਵਾਅਦੇ ਕੀਤੇ ਆ ਸਾਰੇ ਵਾਅਦਿਆਂ ਤੋਂ ਅਸੀਂ ਔਖੇ ਆ। ਔਰ ਮੁਲਾਜ਼ਮਾਂ ਨੇ ਤਹੱਈਆ ਕੀਤਾ ਕਿ ਚਾਹੇ ਉਹ ਕੱਚੇ ਮੁਲਾਜ਼ਮ ਆ, ਚਾਹੇ ਉਹ ਪੈਨਸ਼ਨਰ ਆ, ਚਾਹੇ ਰੈਗੂਲਰ ਮੁਲਾਜ਼ਮ ਆ, ਉਹ ਆਉਣ ਵਾਲੇ ਜਿਹੜੇ ਛੇ ਮਹੀਨੇ ਆ ਸਰਕਾਰ ਦਾ ਨੱਕ ਵਿੱਚ ਦਮ ਕਰਕੇ ਰੱਖਣਗੇ। ਇਹਦੀ ਲੜੀ ਦੇ ਅੰਦਰ ਹੀ ਅਸੀਂ ਅਗਲੇ ਮਹੀਨੇ ਜਿਹੜਾ ਲਾਸਟ ਦੇ ਵਿੱਚ ਇੱਥੇ ਦੇ ਲੋਕਲ ਐਮਐਲਏ ਸਾਹਿਬ, ਉਹਨਾਂ ਦਾ ਜਿਹੜਾ ਦਫ਼ਤਰ ਆ, ਉਹਦੇ ਮੂਹਰੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰਾਂਗੇ। ਆਪਣੇ ਹੋਰ ਮੁਲਾਜ਼ਮਾਂ ਨੂੰ ਲੈ ਕੇ ਅਸੀਂ ਇਹ ਪੂਰਾ ਤਹਈਆ ਕੀਤਾ ਕਿ ਜਦ ਤੱਕ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਅਸੀਂ ਇਸ ਸਰਕਾਰ ਦੇ ਵਿਰੁੱਧ ਚੈਨ ਨਾਲ ਨਹੀਂ ਬੈਠਾਂਗੇ।
ਮੁਰਦਾਬਾਦ! ਪੰਜਾਬ ਦਾ ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ। ਤਾਨਾਸ਼ਾਹੀ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਡੀਏ ਦਾ ਫਰਕ ਠੀਕ ਕਰੋ, ਠੀਕ ਕਰੋ, ਠੀਕ ਕਰੋ। ਰੋਕਿਆ ਡੀਏ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਥਰਮਲ ਦੇ ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਥਰਮਲ ਦੇ ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਹਾਏ ਹਾਏ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਹਾਏ ਹਾਏ! ਸੀਐਮ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਮੰਗਾਂ ਨਹੀਂ ਮੰਨਦੀ, ਹਾਏ ਹਾਏ!
ਇੱਥੇ ਰੱਖ ਲਓ ਸਾਈਡ ਤੇ।
ਸਿਆਪਾ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।